ਗੜਸ਼ੰਕਰ ਦੇ ਪਿੰਡ ਸੀਵਾ ਦੀ ਇੱਕ 29 ਸਾਲਾ ਦੀ ਔਰਤ ਨੇ ਆਪਣੇ ਪਤੀ ਤੇ ਤਲਾਕ ਦਿੱਤੇ ਬਿਨਾ ਦੂਜਾ ਵਿਆਹ ਕਰਨ ਦੇ આરોਪ ਲਗਾਏ ਹਨ ਅਤੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ ਜਾਣਕਾਰੀ ਦਿੰਦੇ ਹੋਏ ਸੂਮਨ ਦੇਵੀ ਪਤਨੀ ਨੇ ਦੱਸਿਆ ਕਿ 2013 ਦੇ ਵਿੱਚ ਰਣਜੀਤ ਸਿੰਘ ਪੁੱਤਰ ਲੈਂਬਰ ਸਿੰਘ ਨਾਲ ਪਿੰਡ ਸੀਵਾ ਜਿਹੜਾ ਕਿ ਫੌਜ ਦੇ ਵਿੱਚ ਨੌਕਰੀ ਕਰਦਾ ਹੈ ਨਾਲ ਵਿਆਹ ਹੋਇਆ ਸੀ ਉਹਨਾਂ ਦੱਸਿਆ ਕਿ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਤੰਗ ਪ੍ਰੇਸ਼ਾਨ ਅਤੇ ਦੇਹੇਜ ਦੀ ਮੰਗ ਨੂੰ ਲੈ ਕੇ ਅਕਸਰ ਕੁੱਟਮਾਰ ਕੀਤੀ ਜਾਂਦੀ ਸੀ ਅਤੇ ਉਹਨਾਂ ਦੇ ਬੱਚੇ ਨੂੰ ਵੀ ਪਰੇਸ਼ਾਨ ਕੀਤਾ ਜਾਂਦਾ ਸੀ ਜਿਸ ਦੇ ਕਾਰਨ ਉਹਨਾਂ ਦਾ 2020 ਦੇ ਵਿੱਚ ਸਾਰੇ ਪਰਿਵਾਰ ਨੂੰ ਛੱਡ ਕੇ ਆਪਣੇ ਪੇਕੇ ਪਿੰਡ ਕਾਂਗੜ ਜ਼ਿਲ੍ਹਾ ਉਹਨਾਂ ਦੇ ਵਿੱਚ ਰਹਿਣ ਲੱਗ ਪਈ ਸੀ ਔਰਤ ਦਾ ਕਹਿਣਾ ਹੈ ਕਿ ਬੀਤੇ ਦਿਨ ਉਸ ਨੂੰ ਕਿਸੇ ਕੋਲੋਂ ਪਤਾ ਚੱਲਿਆ ਕਿ ਉਸਦੇ ਪਤੀ ਦਾ ਬਿਨਾਂ ਤਲਾਕ ਦਿੱਤੇ ਦੂਜਾ ਵਿਆਹ ਕਰਵਾ ਲਿਆ ਹੈ ਜਿਸ ਨੂੰ ਜਾਣਨ ਲਈ ਉਹ ਆਪਣੇ ਪੇਕੇ ਪਰਿਵਾਰ ਨਾਲ ਜਦੋਂ ਪਿੰਡ ਪੁੱਜੀ ਤਾਂ ਉਸ ਦਾ ਵਿਆਹ ਹੋ ਚੁੱਕਿਆ ਸੀ ਜਿਸ ਦੀ ਪੁਲਿਸ ਨੂੰ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਗਈ ਆ ਮੇਰਾ ਸਰ ਨਾਮ ਸੋਮਨ ਦੇਵੀ ਹੈ ਮੈਂ ਪਿੰਡ ਸੀਮਾ ਰਣਜੀਤ ਸਿੰਘ ਪੁੱਤਰ ਲੈਂਬਰਦਾਸ ਹਸਬੰਡ ਆਰਮੀ ਚ ਹੈ ਫੌਜ ਚ ਹੈ ਆਈਟੀਬੀਪੀ ਚ ਹੈ ਉਹ ਸਰ ਦੇਖ ਦੀ ਰੱਖਿਆ ਕਰਦੇ ਆ ਬਟ ਉਹਨੇ ਆਪਣੀ ਪਤਨੀ ਔਰ ਆਪਣੇ ਬੇਟੇ ਦੀ ਰੱਖਿਆ ਨਹੀਂ ਕੀਤੀ ਆਪਣੀ ਬੇਟੀ ਔਰ ਆਪਣੇ ਹਾਉ ਨੇ ਆਪਣੀ ਪਤਨੀ ਔਰ ਆਪਣੇ ਬੇਟੇ ਨੂੰ ਧੋਖਾ ਦਿੱਤਾ ਉਹਨੇ ਬੇਟੇ ਤੱਕ ਅੱਜ ਪੰਜ ਦਾ ਤੱਕ ਤੱਕ ਬਾਤ ਨਹੀਂ ਪੁੱਛਿਆ ਕਿ ਮੇਰਾ ਬੇਟਾ ਹੈ ਕਿਵੇਂ ਹੈ ਕਿਵੇਂ ਨਹੀਂ ਹੈ ਸਾਡੇ ਕੋਰਟ ਸਿਰਫ 2020 ਸਾਡਾ ਕੋਰਟ ਕੇਸ ਹੋਇਆ ਉਹਨੇ ਅੱਜ ਤੱਕ ਕੋਰਟ 'ਚ ਇੱਕ ਵਾਰ ਵੀ ਪੇਸ਼ ਨਹੀਂ ਹੋਇਆ ਔਰ ਨਾ ਹੀ ਉਹਨੇ ਆਪਣੇ ਬੇਟੇ ਦੀ ਬਾਤ ਪੁੱਛੀ ਹਾਂ ਕਿ ਮੇਰਾ ਬੇਟਾ ਇੱਥੇ ਤੱਕ ਮੈਂ ਉਹਨੂੰ ਮਿੰਤਾ ਕੀਤੀ ਕਿ ਮੇਰਾ ਬਰਥ ਸਰਟੀਫਿਕੇਟ ਮੁੰਡੇ ਦਾ ਦਿੱਤਾ ਜਾ ਰਿਹਾ ਕਿ ਮੈਂ ਮੈਂ ਮੁੰਡੇ ਦਾ ਸਕੂਲ 'ਚ ਐਡਮਿਸ਼ਨ ਕਰਵਾਉਣਾ ਉਹ ਵੀ ਉਹਨਾਂ ਨੇ ਨਹੀਂ ਦਿੱਤਾ ਮੈਨੂੰ ਬਰਥ ਸਰਟੀਫਿਕੇਟ ਵੀ ਮੈਂ ਮਿੰਤਾ ਹੱਥ ਕਰ ਸਾਸ ਹੋਰ ਦੇ ਤਰਲੇ ਪਏ ਕਿ ਮੈਨੂੰ ਬਰਥ ਸਰਟੀਫਿਕੇਟ ਦੇ ਦਿਓ ਉਹਨਾਂ ਨੇ ਮੈਨੂੰ ਨਹੀਂ ਦਿੱਤਾ ਹੈਗਾ ਹੁਣ ਸਰ ਦੇ ਪਿੰਡ ਸੀਮਾ ਉੱਥੇ ਪੁੱਜੀ ਹੈਗੀ ਤਾਂ ਉੱਥੇ ਵੀ ਮਤਲਬ ਕਿਸੇ ਪਿੰਡਾਂ ਨੂੰ ਪੁੱਛਿਆ ਕਿ ਉੱਥੇ ਕਿਸੇ ਨੂੰ ਕੁਝ ਪਤਾ ਨਹੀਂ تھا ਅੰਦਰ ਸਾਰੇ ਫੈਮਿਲੀ ਬੈਠੀ ਹੋਈ ਅਦਰ ਰਿਲੇਸ਼ਨ ਚ ਚਾਚਾ ਤਾਈ ਸਾਰੇ ਬੈਠੇ ਹੋਏ ਮਾਸਟਰ ਸਾਹਿਬ ਬੈਠੇ ਹੋਏ ਉਹਨਾਂ ਨੇ ਬੋਲਿਆ ਕਿ ਕਿ ਅਸੀਂ ਕਿ ਕੁੰਡਾ ਖੋਲ੍ਹ ਅਸੀਂ ਗੱਲ ਕਰਨੀ ਹੈਗੀ ਮੈਂ ਦੇਖਣਾ ਕਿ ਮੇਰਾ ਹਸਬੰਦ ਕਿੱਥੇ ਹੈ ਕਿੱਥੇ ਨਹੀਂ ਹੈ ਤਾਂ ਉਹਨਾਂ ਨੇ ਗੇਟ ਸਰ ਖੋਲ੍ਹਿਆ ਨਹੀਂ ਅਸੀਂ ਅੰਦਰ ਦੇਖਿਆ ਉੱਪਰੋਂ ਕੰਧ ਤੇ ਉੱਥੇ ਸਰ ਹਲਵਾਈ ਲੱਗੇ ਹੋਏ ਸਾਰੇ ਪੰਜਾਬ ਪਰ ਛੱਲ ਬਣੇ ਅੰਦਰ ਬੈਠੇ ਹੋਏ ਉਹਨਾਂ ਸਰ ਮੈਂ ਗੇਟ ਤੇ ਬਾਹਰ ਖੜੀ ਹੋ ਵੀ ਸਰ ਮੈਨੂੰ ਤੱਕੇ ਮਾਰ ਕੇ ਕੱਢ ਰਹੇ ਹੈਗੇ ਕਹਿੰਦੇ ਤੁਸੀਂ ਇੱਥੋਂ ਨਿਕਲ ਜਾ ਤੁਹਾਡਾ ਇੱਥੇ ਕੋਈ ਹੱਕ ਨਹੀਂ ਹੈਗਾ ਹੁਣ ਸਰ ਮੈਨੂੰ ਇਨਸਾਫ ਚਾਹੀਦਾ ਹੈ ਕਿ ਮੈਂ ਇੱਕ ਫੌਜੀ ਦੀ ਘਰ ਵਾਲੀ ਹੋ ਗਏ ਮੈਂ ਮੇਰਾ ਬੇਟਾ ਛੋਟਾ 7.5 ਸਾਲ ਦਾ ਮੇਰਾ ਬੇਟਾ ਹੈ ਕਿ ਸਾਡੇ ਨਾਲ ਸਰ ਇਨਸਾ ਮੇਰੇ ਬੇਟੇ ਨੂੰ ਹੱਕ ਦਿੱਤਾ ਜਾਵੇ ਤੇ ਮੈਂ ਆਪਣੀ ਨੂੰ ਪਤਨੀ ਹੱਕ ਦਿੱਤਾ ਜਾਵੇ ਹਾਂ ਮਾਚਲ ਪ੍ਰਦੇਸ਼ ਦੀ ਮੈਂ ਮੇਰੀ ਸਹੁੰਦੇ ਦੀ ਮੇਰੀ ਬੇਟੀ ਹੈ ਜੀ 2013 ਜੂਨ ਦਾ ਸ਼ਾਦੀ ਕੀਤੀ ਜੀ ਔਰ ਗਰੀਬ ਬੰਦਾ ਮੈਂ ਦਿਹਾੜੀ ਤੇ ਪਰ ਕੰਨੇ ਵਾਲਾ ਕਿ ਮੈਂ ਜੀ ਉਸੇ ਕਾਰਨੀ ਪਾਰਿਆ ਇਹਨਾਂ ਦੇ ਬੱਚੋ ਲਈ ਕੋਈ ਕੋ ਜੋ ਜਿਸਕੇ ਨਾਲ ਸ਼ਾਦੀ ਕੀਤੀ ਹੈ ਜੀ ਉਹ ਇਹਨੂੰ ਦੇਖਿੰਦਾ ਮਾਰ ਪੀਟ ਕਰਦਾ ਮੈਂ ਬੇਟੀ ਕੋ ਵੀ ਇਹੀ ਬੋਲਦਾ ਸੀ ਆਪ ਬੇਟਾ ਇਧਰ ਬੱਠਨ ਜੋ ਹੋਗੇ ਤੋ ਇਦੇ ਰਹਿਣਾ ਆਜ ਔਰ ਕੱਲ ਕبھی ਕبھی ਠੀਕ ਹੋਗਾ ਹੋਗਾ ਆਪ ਦਾ ਜੋ ਮੰਨਤੀ ਰਹੀ ਮੇਰੀ ਬੇਟੀ ਮੰਨਤੀ ਰਹੀ ਜਦੋਂ ਪਤਾ ਚੱਲਿਆ ਵੀ ਘਰ ਸੇ ਬਾਹਰ ਕੱਢ ਲਈ ਜੋ ਮੇਰੇ ਘਰ ਆਈਏ ਤੋ ਫਿਰ ਮੇਰੇ ਪਾਸ ਆਈਏ ਇਹ ਕਦੋਂ 6 ਸਾਲ ਹੋ ਗਏ ਮੇਰੇ ਪਾਸ ਕੀ ਹੋਇਆ ਹੁਣ ਹੁਣ ਇਹਦੀ ਕੀਤਾ ਜੀ ਇਹਨੂੰ ਸ਼ਾਦੀ ਰੱਖੀਏ ਦੀ ਸਾਨੂੰ ਪਤਾ ਲੱਗਿਆ ਬੇਟੀ ਨੇ ਦੱਸਿਆ ਵੀ ਜਿਹੜੀ ਸ਼ਾਦੀ ਰੱਖੀ ਹੈ ਅੱਜ ਕਿ ਚੱਲ ਦੇਖਿਆ ਨੇ ਜੇ ਦੇਖਣਗੇ ਤੇ ਮੋਰ ਹਲਵਾਈ ਲੱਗੇ ਤੇ ਸਭ ਜੰਨੇ ਗੁੰਡੇ ਲਾਏ ਤੇ ਬਰਾਤ ਚੱਲ ਗਈ ਉਹਦੀ ਵਿਹਾਨ ਅਖਬੇਰ ਐਪਲੀਕੇਸ਼ਨ ਦਿੱਤੀ ਥਾਣਾ ਦਿੱਤੀ ਥਾਣਿਆਂ ਵਾਲੇ ਵੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਜੀ ਕੋਈ ਸਾਨੀ ਆ ਜ ਸਾਡੀ ਸੁਣਾਈ ਨਹੀਂ ਕੀਤੀਗੀ ਜੇਲਾ ਹੱਥੋਂ ਬਾਈ ਹੋਣ ਲੱਗੇ ਤਾਂ ਫੇਰ ਫੋਰਸ ਮੁੱਕਦੀ ਫੇਰ ਆਈ ਜੀ ਇਹਨੇ ਪਨੀ ਕਿਨੇ ਫੌਨ ਕੀਤਾ ਜੀ ਫੋਰਸ ਫੇਰ ਆਈ ਹੈ ਜੀ ਆਈ ਆਪਣੀ ਜਾਨ ਬਚਾਈ ਹੈ ਹਨ ਪਤਾ ਹੀ ਕੀ ਜਾਣੀ ਤੁਸੀਂ ਆਈ ਹਨ ਸਰਨ ਸਾਹਿਬ ਮਿਲਣਾ ਚਾਹੀਦਾ ਜੀ ਨਾਮ ਸੰਦੀਪ ਕੁਮਾਰਾ ਜੀ ਪਿੰਡ ਕਾਂਗੜ ਤੇ ਜੀ ਮੇਰੀ ਭੈਣ ਜੀ ਵਿਆਹ ਹੋਇਆ ਜੀ ਮੇਰੀ ਭੈਣ ਦਾ ਸਿੰਮਾ ਪਿੰਡ ਉਹ ਚੀਆ ਬੰਦਾ ਸਾਡੀ ਘਰ ਨੂੰ ਬਹੁਤ ਤੰਗ ਕਰਦਾ ਜੀ ਉਹ ਮੇਰੀ ਭੈਣ ਪਰੇਸ਼ਾਨ ਹੋ ਕੇ ਸਾਡੇ ਘਰੇ ਰਹਿ ਰਹੀ ਪੰਜ-ਛੇ ਸਾਲ ਤੋਂ ਸਾਡੇ ਘਰੇ ਰਹਿ ਰਹੀ ਜੀ ਬਹੁਤ ਦੁੱਖ ਕੀਤਾ ਉਹਨੇ ਮਾਰਕੁੱਟ ਕਰਦਾ ਜੀ ਸਾਡਾ ਭਣਦਾ ਜੀ ਉਹਦੇ ਨਾਲ ਵੀ ਕੋ ਢੰਗ ਨਾਲ ਬੁਲਾੰਦਾ ਨਹੀਂ ਖਲਾੰਦਾ ਨਹੀਂ ਉਹ ਨਾਲ ਹੀ ਨਾ ਕੋਈ ਖਰਚਾ ਨਾ ਪਾਣੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਜੀ ਹੁਣ ਸਾਨੂੰ ਪਤਾ ਲੱਗੇ ਜੀ ਵਿਆਹ ਬਾਰੇ ਵਿਆਹ ਰੱਖਿਆ ਹੋਇਆ ਕਿਤੇ ਉਹਨੇ ਵਿਆਹ ਕੀਤਾ ਹੋਇਆ ਜੀ ਅਸੀਮਾ ਪਿੰਡ ਦਵਾਰੇ ਗਏ ਪਰਸੋ ਜੀ ਵਿਆਹ ਸੀਗਾ ਅਸੀਂ ਉੱਥੇ ਘਰੇ ਗਏ ਜੀ ਉਹਨੇ ਅੰਦਰ ਬਰਾਤ ਚੱਲੇ ਗਈ ਸੀਗੀ ਬਾਅਦ ਵਿੱਚ ਅਸੀਂ ਗੇਟ ਖੋਲ੍ਹਿਆ ਜੀ ਦਰਦੋਂ ਦੇਖਿਆ ਹਲਵਾਈ ਲੱਗੇ ਹੋਏ ਸਾਰੇ ਚੌਂਕੇ ਚਾਂਕੇ ਲੱਗੇ ਹੋਏ ਜੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਭੰਨੋ ਮਾਰ ਕੁੱਟਣ ਦੇ ਅੰਦਰ ਬੰਦੇ ਸੱਚੇ ਸੀ ਜੀ ਉਹਨਾਂ ਨੇ ਪਹਿਲੇ ਹੀ ਸਾਨੂੰ ਕੁੱਟਣ ਮਾਰਨ ਲੱਗ ਪਏ ਅਸੀਂ ਫਿਰ ਥਾਣੇ ਆਣ ਪਹੁੰਚੇ ਜੀ ਸਾਡੀ ਕੋਈ ਉੱਥੇ ਵੀ ਸੁਣਵਾਈ ਨਹੀਂ ਹੋਈ ਸੀ ਅਸੀਂ ਹਾਂਜੀ ਹਾਂਜੀ ਇਹ ਪੂਰਨ ਸਾਡੇ ਨਾਲ ਗੱਲ ਹੀ ਨਹੀਂ ਕੀਤੀ ਕੋਈ ਵੀ ਜੀ ਸਾਨੂੰ ਕੁਝ ਮਿਲਿਆ ਨਹੀਂਗਾ ਉੱਥੇ ਜਿਹੜੇ ਪਰਲੇ ਪਨੇ ਬੰਦੇ ਸਖੇ ਸੀਗੇ ਬਰਾਤ ਚੱਲੇ ਗਈ ਸੀਗੀ ਜੀ ਉੱਥੇ ਕੋਈ ਵੀ ਇੰਦਸਰ ਹਲਵਾਈ ਲੱਗੇ ਪਿੰਡ ਵਾਲੇ ਸੀਗੇ ਪਿੰਡ ਵਾਲੇ ਨੇ ਫੇਰ ਸਾਰੇ ਟੋਟਲ ਚਲੇ ਗਈ ਸੀਗੀ ਉੱਥੇ ਕੋਈ ਥਾ ਹੀ ਨਹੀਂ ਸਾਡੇ ਨਾਲ ਕੋਈ ਗੱਲ ਕਿਸੇ ਨੇ ਕੀਤੀ ਨਹੀਂ ਸਿਰ ਮਾਰ ਕੁੱਟਣ ਬੰਦੇ ਸੀਗੇ ਸਾਨੂੰ ਮਾਰ ਕੁੱਟ ਕੇ ਉੱਥੇ ਨਾਲ ਹੱਥ ਵਾਈ ਹੋਈ ਉਸ ਤੋਂ ਬਾਅਦ ਅਸੀਂ ਫਿਰ ਥੱਕ ਹਾਰ ਕੇ ਪੁਲਿਸ ਵਾਲ ਨੂੰ ਫੋਨ ਕੀਤਾ ਜੀ ਥਾਣੇ 'ਚ ਤੇ ਸਾਡੇ ਨਾਲ ਉਹਨਾਂ ਨੇ ਕਹਿੰਦੇ ਜੀ ਮੁਲਕਾਤ ਸਾਡੇ ਨਾਲ ਕਰੋ ਉੱਥੇ ਸਾਡੀ ਗੱਲਬਾਤ ਸਾਡੀ ਸੁਣਵਾਈ ਇੱਥੇ ਵੀ ਨਹੀਂ ਸਹੀ ਗੱਲ ਨਹੀਂ ਹੋ ਰਹੀ ਜੀ ਮੈਂ ਇੱਥੇ ਆਇਆ ਵਾ ਸੁਮਨ ਦੇਵੀ ਦੇ ਕੇਸ ਦੇ ਚੱਕਰ ਦੇ ਵਿੱਚ ਸੁਮਨ ਦੇਵੀ ਜਿਹੜੇ ਫਾਦਰ ਸਾਹਿਬ ਆ ਉਹ ਤਕਰੀਬਨ ਪਿਛਲੇ 20 22 ਸਾਲ ਤੋਂ ਮੇਰੇ ਨਾਲ ਕੰਮ ਕਰ ਰਹੇ ਆ ਅਸੀਂ ਇਕੱਠੇ ਕੰਮ ਕਰ ਰਹੇ ਆ ਫਗਵਾੜੇ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਮੇਰੀ ਬੇਟੀ ਨਾਲ ਧੱਕਾ ਹੋ ਰਿਹਾ ਕਿ ਮੇਰੀ ਬੇਟੀ ਪਿੰਡ ਸੀਮਾ ਰਣਜੀਤ ਸਿੰਘ ਦੇ ਨਾਲ ਵਿਆਹੀ ਹੋਈ ਸੀ ਜਿਹੜਾ ਕਿ ਫੌਜ 'ਚ ਨੌਕਰੀ ਕਰਦਾ ਉਹ ਇੱਕ ਵਧੀਆ ਫੈਮਿਲੀ ਤੋਂ ਬਿਲੋਂਗ ਕਰਦੇ ਕਰਕੇ ਇਹਨਾਂ ਦਾ ਧੱਕਾ ਸ਼ੁਰੂ ਤੋਂ ਹੀ ਕਰਦੇ ਆਏ ਆ ਗਰੀ ਫੈਮਿਲੀ ਕਰੀ ਦਾਇ ਨੂੰ ਲੈ ਕੇ ਤਾਂ ਇਹਨਾਂ ਦੇ ਨਾਲ ਕਦੀ ਇਹਨਾਂ ਨਾਲ ਬੇਬੇਟੀ ਦਾ ਕੁੱਟਮਾਰ ਕਰਨੀ ਕੁੜੀ ਬਰਦਾਸ਼ਤ ਕਰਦੀ ਰਹੀ ਇੱਥੇ ਤੱਕ ਕਿ ਕੁੜੀ ਦੇ ਫਾਦਰ ਨੇ ਵੀ ਸਾਡੇ ਤੱਕ ਇਹ ਗੱਲ ਨਹੀਂ ਕੀਤੀ ਕਿ ਮੇਰੀ ਬੇਟੀ ਉੱਤੇ ਦੁਖੀ ਆ ਜਦੋਂ ਇਹਨਾਂ ਨੇ ਗੱਲਬਾਤ ਕੀਤੀ ਕਿ ਸਾਡੀ ਬੇਟੀ ਇੱਧਾ ਦੁਖੀ ਹੋ ਕੇ ਘਰ ਆ ਗਈ ਆ ਤਾਂ ਇਹਨਾਂ ਨੂੰ ਫਿਰ ਅਸੀਂ ਕਿਹਾ ਕਿ ਤੁਸੀਂ ਆਪਣੇ ਬੇਟੀ ਨੂੰ ਪੁੱਛੋ ਕਿ ਕੀ ਤਕਲੀਫ ਆ ਕੀ ਕੀਤਾ ਹੈ ਉਹਨਾਂ ਨੇ ਫਿਰ ਬੇਟੀ ਨੇ ਦੱਸਿਆ ਕਿ ਮੇਰੇ ਜਿਹੜੇ ਹਸਬੰਡ ਦੇ ਬਾਹਰ ਗਲਤ ਰਿਲੇਸ਼ਨਸ਼ਿਪ ਕੁੜੀਆਂ ਦੇ ਨਾਲ ਗਲਤ ਰਿਲੇਸ਼ਨ ਹੈ ਆ ਕਿ ਉਸ ਚੀਜ਼ ਤੋਂ ਦੁਖੀ ਹੋ ਕੇ ਮੈਂ ਇੱਥੇ ਆਪਣੇ ਪੇਕੇ ਘਰ ਆ ਕੇ ਬੈਠੀ ਆ। ਇਹਨਾਂ ਦਾ ਪਹਿਲਾ ਹੀ ਕੇਸ ਸੁਣਨੇ ਦੇ ਵਿੱਚ ਚੱਲਦਾ ਕੁਝ ਦੇ 5 ਸਾਲ ਤੋਂ। ਤਾਂ ਹੁਣ ਇਹਨਾਂ ਨੂੰ ਪਤਾ ਲੱਗਾ ਕਿ ਸਾਡਾ ਜਿਹੜਾ ਜਵਾਈ ਆ ਉਹ ਦੂਜਾ ਵਿਆਹ ਕਰਾ ਰਿਆ ਬਿਨਾਂ ਦੱਸੇ। ਜਿਹੜਾ ਰਣਜੀਤ ਸਿੰਘ ਗਿਆ ਇੱਕ ਫੌਜ ਦੇ ਵਿੱਚ ਇੱਕ ਇੱਕ ਵਧੀਆ ਸਰਕਾਰੀ ਨੌਕਰੀ ਕਰਦੇ ਹੋਏ ਬੰਦਿਆ ਦਾ ਇਹ ਹਾਲ ਆ ਜਿਹੜਾ ਆਪਣੇ ਬੱਚੇ ਨੂੰ ਆਪਣੀ ਧਰਮ ਪਤਨੀ ਨੂੰ ਛੱਡ ਕੇ ਕਿ ਤੁਸੀਂ ਇੱਦਾਂ ਦਾ ਕੰਮ ਇਹ ਦੇਖਦੇ ਰੱਖੇ ਹੋ ਕੇ ਵੀ ਆਹ ਕੰਮ ਕਰੋਗੇ ਤਾਂ ਆਮ ਜਨਤਾ ਕਿੱਥੇ ਜਾਊਂਗੇ? ਉਹ ਫਿਰ ਜਦੋਂ ਸਾਨੂੰ ਪਤਾ ਲੱਗਿਆ ਕਿ ਦੂਸਰਾ ਵਿਆਹ ਕਰਾ ਰਿਆ ਹੈ ਤਾਂ ਮੌਕੇ ਤੇ ਬੇਟੀ ਨੇ ਆ ਕੇ ਆਪਣੇ ਫਾਦਰ ਨੂੰ ਲੈ ਕੇ ਆਪਣੇ ਬ੍ਰਦਰਾਂ ਨਾਲ ਲੈ ਜਾ ਕੇ ਦੇਖਿਆ ਮੌਕੇ ਦੇ ਉਹ ਬਰਾਤ ਲੈ ਕੇ ਇੱਥੋਂ ਜਾ ਚੁੱਕੇ ਸੀ ਵਿਹਣ ਜਾ ਚੁੱਕੇ ਸੀ ਇਹਨਾਂ ਨੇ ਫਿਰ ਜਦੋਂ ਕੁੰਡਾ ਖੜਕਾਇਆ ਕਿ ਤੁਸੀਂ ਦਰਾ ਕਿੱਥੇ ਗਏ ਆ ਉਹ ਉਹਨਾਂ ਨੇ ਇਹਨਾਂ ਨਾਲ ਹੱਥੋਂ ਪਾਈ ਕੀਤੀ ੱੱਕੇ ਮਾਰੇ ਕਿ ਤੁਸੀਂ ਇੱਥੇ ਚੱਲ ਜਾਓ ਤੁਹਾਡੇ ਇੱਥੇ ਕੁਝ ਵੀ ਨਹੀਂ ਤਾਂ ਉਧਰ ਇਸ ਮਾਮਲੇ ਦੇ ਵਿੱਚ ਚੌਕੀ ਇੰਚਾਰਜ ਵੀਨੇਵਾਲ ਨੇ ਪੜਤਾਲ ਕਰਨ ਉਪਰੰਤ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ 1 ਕਿਲੋਰ ਦਰਖਾਸਤ ਆਈ ਸੀ ਚੰਨ ਦਸ ਨੇ ਦਿੱਤੀ ਸੀ ਚੰਨ ਦਸ ਪਿੰਡ ਕੰਗੜ ਜ਼ਿਲ੍ਹਾ ਹੁਣਾਂ ਇਹਨਾਂ ਦੀ ਵੀ ਮੇਰੀ ਜਿਹੜੀ ਬੇਟੀ ਸੋਮਨ ਹੈਗੀ ਆ ਇਥੇ ਸ਼ੀਮਾ ਜਿਹੜੀ ਜਾਈ ਹੈ ਰਣਜੀਤ ਸਿੰਘ ਮੁੰਡਾ ਜਿਹੜਾ ਆਰਮੀ ਦੇ ਵਿੱਚ ਹੈਗਾ ਉਹਦੀ ਕਰਤਈ ਸੀ ਪਰ ਇਹਨਾਂ ਦਾ ਦੋਵਾਂ ਦਾ ਜਿਹੜਾ ਮਾਮਲਾ ਜਿਹੜਾ ਹੈ ਕੋਰਟ ਦੇ ਵਿੱਚ ਵਿਚਾਰधीन ਹੈ ਕੋਰਟ ਜੋ ਫੈਸਲਾ ਕਰੂਗੀ ਇਸ ਸੰਬੰਧ ਵਿੱਚ ਅੱਜ ਬਿਆਨ ਨਿਕਲੇ ਜੂਨ ਦੋਵਾਂ ਤਰਫੋਂ ਹਦਾਇਤ ਕੀਤੀ ਹੈ ਕਿ ਜੋ ਕੋਰਟ ਫੈਸਲਾ ਕਰੂਗੀ ਉਹ ਉੱਤੇ ਪਾਬੰਦ ਰਹਿੰਦੇ ਆ ਸਰ ਲੜਕੀ ਪਰਿਵਾਰ ਦਾ ਕੀ ਕਹਿਣਾ ਸੀ ਕੀ ਸ਼ਿਕਾਇਤ ਸੀ ਲੜਕੀ ਪਰਿਵਾਰ ਨੇ ਇਹੀ ਕਹਿਣਾ ਸੀ ਕਿ ਮੈਨੂੰ ਜਿਹੜਾ ਬਿਨਾਂ ਦੱਸੇ ਤੋਂ ਇਹਨੇ ਵਿਆਹ ਕਰਾ ਲਿਆ ਪਰ ਜਿਹੜੀ ਲੜਕੀ ਰਣਜੀਤ ਇਹਨੂੰ ਦੋਵਾਂ ਪਾਰਟੀਆਂ ਨੂੰ ਪੁੱਛਿਆ ਗਿਆ ਜਿਹੜਾ ਰਣਜੀਤ ਦੇ ਲੜਕੇ ਕਹਿੰਦਾ ਵੀ ਮੇਰਾ ਡਿਵੋਰਸ ਹੋਇਆ ਹੋਇਆ ਹੈ ਅਦਾਲਤ ਅਦਾਲਤ ਨੂੰ ਕੀਤਾ ਗਿਆ ਅਦਾਲਤ ਕੋਲ ਇਹਨਾਂ ਦੇ ਕਾਜ ਦੇਖੇ ਜਾ ਰਹੇ ਕਿ ਜੋ ਆਪਣੇ ਬਣਦਾ ਹੋਊਗਾ ਪੋਸਾ ਉਹਨਾਂ ਦੇ ਡਰਾਫਟ ਕੀਤੀ ਜਾ ਰਹੀ ਹੈ ਠੀਕ